ਮੇਰਾ ਨਾਮ ਮਨਪ੍ਰੀਤ ਕੌਰ, ਮੈਂ ਹਰਵਿੰਦਰ ਸਿੰਘ ਦੀ ਵਾਈਫ ਹਾਂ ਜੀ।
तो उन्होंने गोल्ड जीता Paralympic में, तो कितनी परिवार में
ਇੱਕੋ ਬਾਤ ਬੋਲਣ ਦੇ ਉनको।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ, ਮਤਲਬ ਇਹ ਸਾਰਾ ਮਿਹਨਤ ਦਾ ਫਲ ਆ। ਜਿਵੇਂ ਉਹਨਾਂ ਨੇ ਪਿਛਲੀ ਵਾਰ ਵੀ ਟੋਕੀਓ ਦੇ ਵਿੱਚ, ਜਾਪਾਨ ਦੇ ਵਿੱਚ ਉਹਨਾਂ ਨੇ ਬ੍ਰੌਂਜ ਮੈਡਲ ਜਿੱਤਿਆ। ਇਸ ਤੋਂ ਬਾਅਦ ਵੀ ਉਹਨਾਂ ਨੇ ਇੰਨਾ ਜ਼ਿਆਦਾ ਮਤਲਬ ਕੀਤੀ ਆ ਨਾ, ਸਟਰਗਲ ਕੀਤਾ ਜਾਂ ਕੈਂਪ ਵਗੈਰਾ 'ਤੇ ਕਿੰਨਾ ਟਾਈਮ ਸਪੈਂਡ ਕੀਤਾ, ਤਾਂ ਉਹਦੇ ਨਾਲ ਉਹਨਾਂ ਦੇ ਮੈਡਲ ਦਾ ਕਲਰ ਚੇਂਜ ਹੋਇਆ। ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰ ਰਹੇ ਹਾਂ, ਪੂਰੀ ਕੰਟਰੀ ਨੂੰ ਪ੍ਰਾਊਡ ਆ।
ਪਿੱਛੋਂ ਬਹੁਤ ਟਾਈਮ ਤੋਂ ਬਹੁਤ ਮਿਹਨਤ ਕਰ ਰਹੇ ਸੀ, ਪਹਿਲੇ ਵੀ ਜਿੱਤ ਕੇ ਆਏ ਸੀ, ਤੇ ਕੀ ਅੱਜ ਪਰਿਵਾਰ ਹੈ, ਪੂਰੇ ਇਲਾਕੇ 'ਚ ਬੜੀ ਖੁਸ਼ੀ ਦਾ ਮਾਹੌਲ ਹੈ, ਕੀ ਕਹਿਣਾ ਹੈ?
ਹਾਂਜੀ, ਜਿਵੇਂ ਜੀ ਮਿਹਨਤ ਦਾ ਫਲ ਮਿਲਿਆ ਤਾਂ ਉਹਦੇ ਨਾਲ ਹੋਰ ਸਾਰੇ ਬਹੁਤ ਸਾਰੇ ਮਤਲਬ ਯੰਗ ਜਨਰੇਸ਼ਨ ਕੀ ਮੋਟੀਵੇਟ ਹੋਈ ਆ ਆਰਚਰੀ ਵੱਲ ਜਾਂ ਹੋਰ ਸਪੋਰਟਸ ਵੱਲ ਵੀ। ਤੇ ਉਹਨਾਂ ਨੇ ਜਿਵੇਂ ਕਰੋਨਾ ਟਾਈਮ ਦੇ ਵਿੱਚ ਕਾਫੀ ਇੱਥੇ ਖੇਤਾਂ ਦੇ ਵਿੱਚ ਰਹਿ ਕੇ ਪ੍ਰੈਕਟਿਸ ਕੀਤੀ ਆ। ਉਦੋਂ ਸਾਰੇ ਮਤਲਬ ਕੈਂਪ ਵਗੈਰਾ ਨਹੀਂ ਸੀ ਜੁਆਇਨ ਕੀਤਾ, ਉਦੋਂ ਬੰਦ ਸੀਗੇ। ਤੇ ਪਿਛਲੇ ਕਾਫੀ ਸਾਲ ਤੋਂ ਕਰ ਰਹੇ ਆ ਨਾ ਮਿਹਨਤ, ਤੇ ਬਸ ਉਹਦਾ ਹੀ ਸਾਰਾ।
फैमिली की तरफ से कितना सपोर्ट उनको मिला?
ਫੈਮਿਲੀ ਤਰਫ ਪੂਰਾ ਹੀ ਸਪੋਰਟ ਆ। ਅਸੀਂ ਸਾਰੇ ਘਰੇ ਰਹਿੰਦੇ ਆ, ਅਸੀਂ ਪੂਰੇ ਪਿੱਛੋਂ ਉਹਨਾਂ ਨੂੰ ਕੋਈ ਆਏ ਕਿ ਮੋਟੀਵੇਟ ਕਰਦੇ ਆ, ਕੋਈ ਗੱਲ ਨਹੀਂ, ਅਸੀਂ ਸਾਰਾ ਕੁਝ ਹੈਂਡਲ ਵੀ ਕਰ ਰਹੇ ਆ। ਤੇ ਜੋ ਪਿਛਲੇ 2 ਮਹੀਨਿਆਂ ਤੋਂ ਹੀ ਉਹ ਘਰੋਂ ਬਾਹਰ ਨਹੀਂ, ਬਾਕੀ ਮੋਟੀਵੇਟ ਪੂਰਾ ਫੈਮਿਲੀ ਵੱਲੋਂ, ਡੈਡੀ ਵੱਲੋਂ, ਸਾਰਿਆਂ ਵੱਲੋਂ ਪੂਰੀ ਸਪੋਰਟ ਆ, ਬਾਕੀ ਪੂਰੀ ਫੈਮਿਲੀ ਵੱਲੋਂ।
ਤੇ ਅੱਜ ਜਿਹੜਾ ਬੜਾ ਚਾਰੋਂ ਤਰਫ ਤੋਂ ਜੋ ਖੁਸ਼ੀਆਂ ਦੇ ਫੋਨ ਵੀ ਆ ਰਹੇ ਨੇ ਤੇ ਵਧਾਈਆਂ ਦੇ ਰਹੇ ਨੇ ਲੋਕ ਆ ਕੇ, ਦੇਖਿਆ ਕਿਹੋ ਜਿਹਾ ਲੱਗ ਰਿਹਾ ਇਹਨਾਂ ਨੂੰ?
ਬਹੁਤ ਵਧੀਆ ਲੱਗ ਰਿਹਾ ਜੀ। ਬਸ ਫੀਲਿੰਗ ਨੂੰ ਅਸੀਂ ਬਸ ਵਰਡਸ ਨਹੀਂ ਹੈਗੇ ਐਕਸਪਲੇਨ ਕਰਨ ਦੇ ਲਈ, ਤੇ ਬਸ ਪ੍ਰਾਊਡ ਬਹੁਤ ਜ਼ਿਆਦਾ ਹੋ ਰਿਹਾ। ਕੱਲ ਸ਼ਾਮ ਤੋਂ ਹੀ, ਰਾਤ ਤੋਂ ਹੀ ਫੋਨ ਆ ਰਹੇ ਆ। ਜਦੋਂ ਪਤਾ ਲੱਗਿਆ ਨਰਿੰਦਰ ਮੋਦੀ ਸਰ ਨੇ ਟਵੀਟ ਕੀਤਾ, ਉਹਦੀ ਵੀ ਬਹੁਤ ਜ਼ਿਆਦਾ ਖੁਸ਼ੀ ਆ।
ਦੇਸ਼ ਦਾ ਮਾਣ ਵਧਾਇਆ ਜੀ ਉਹਨਾਂ ਨੇ ਔਰ ਹਰਿਆਣੇ ਦਾ ਮਾਣ ਆ, ਪਿੰਡ ਦਾ ਬਹੁਤ ਮਾਣ ਵਧਾਇਆ ਜੀ ਉਹਨਾਂ ਨੇ। 2012 ਤੋਂ ਲੱਗਾ ਹੋਇਆ ਜੀ, ਪੰਜਾਬੀ ਯੂਨੀਵਰਸਿਟੀ ਪੜ੍ਹਦੇ ਉੱਥੇ ਉਹਨਾਂ ਨੇ 2012 ਚ ਲੰਡਨ ਓਲੰਪਿਕ ਹੋਇਆ ਜੀ, ਉਦੋਂ ਟੀਵੀ ਤੇ ਦੇਖ ਕੇ ਉਹਨਾਂ ਦੇ ਮਨ 'ਚ ਵੀ ਇਹ ਇੱਛਾ ਪੈਦਾ ਹੋਈ। ਬਸ ਉੱਥੇ ਵੀ ਉਹਨਾਂ ਨੇ ਆਰਚਰੀ ਦਾ ਉੱਥੇ ਗਰਾਊਂਡ ਹੈਗਾ ਜੀ ਯੂਨੀਵਰਸਿਟੀ, ਉੱਥੇ ਫਿਰ ਉਹਨਾਂ ਕੋਚ ਨਾਲ ਗੱਲ ਕਰਕੇ ਉੱਥੇ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ।
ਤੁਸੀਂ ਕਿੰਨੀ ਕੁ ਉਮੀਦ ਕਰਦੇ ਸੀ ਤਾਂ ਅੱਜ ਤੁਹਾਡੀ ਉਮੀਦ ਨੂੰ ਪੂਰਾ ਕੀਤਾ ਉਹ?
ਹਾਂ, ਸਾਡੀਆਂ ਉਮੀਦਾਂ ਤੇ ਪੂਰਾ ਖਰਾ ਉਤਰਿਆ ਜੀ। ਹਾਂ, ਬਹੁਤ ਖੁਸ਼ੀ ਦੀ ਗੱਲ ਆ, ਮਾਣ ਦੀ ਗੱਲ ਆ ਸਾਡੇ ਵਾਸਤੇ।
ਤੇ ਕੀ ਮੰਨਦੇ ਹੋ ਕਿ ਵੀ ਉਹਦੀ ਕੜੀ ਮਿਹਨਤ ਦੇ ਨਾਲ ਨਾਲ ਵਾਹਿਗੁਰੂ ਦੀ ਵੀ ਜਿਹੜੀ ਹੈ ਉਹ ਪੂਰੀ ਕਿਰਪਾ ਰਹੀ ਹੈ ਜਿਹਦੇ ਨਾਲ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਸਾਰਾ ਕੁਝ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਸਾਰਾ ਕੁਝ ਇੱਥੋਂ ਤੱਕ ਪਹੁੰਚਿਆ ਜੀ।
ਤੇ ਬਹੁਤ ਵਧੀਆ ਫੀਲ ਹੋ ਰਿਹਾ ਹੈ, ਆਪਦੇ ਭਰਾ ਤੇ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਉਹਨਾਂ ਨੇ ਇੰਨਾ ਵਧੀਆ Gold Medal ਲੈ ਕੇ ਆਏ ਆ ਪੂਰੀ ਕੰਟਰੀ ਵਾਸਤੇ, ਆਪਣੇ ਪਰਿਵਾਰ ਵਾਸਤੇ। ਬਹੁਤ ਉਹਨਾਂ ਦਾ ਸਭ ਦਾ ਨਾਮ ਰੋਸ਼ਨ ਕੀਤਾ, ਪਾਪਾ ਮੰਮੀ ਸਭ ਦਾ।
ਕੀ ਕਹਿਣਾ ਕਿ ਉਹਨਾਂ ਨੇ ਬੜੀ ਅੱਜ ਖੁਸ਼ੀ ਦਾ ਦਿਨ ਹੈ, ਖੁਸ਼ੀ ਦੇ ਆਂਸੂ ਆ ਰਹੇ ਨੇ ਤੁਹਾਨੂੰ, ਤੇ ਕੀ ਬਾਬਾ ਨੇ ਜਿਹੜਾ ਅੱਜ ਪੂਰੀ ਤੁਹਾਡਾ ਉਹ ਬਖਸ਼ਿਆ, ਇੱਜ਼ਤ ਬਖਸ਼ੀ ਹੈ, ਕੀ ਕਹਿਣਾ ਨਾ?
ਜੀ, ਸਾਰੇ ਪਰਿਵਾਰ ਦੀ ਸਪੋਰਟ ਰਹੀ ਹੈ ਉਹਨਾਂ ਨੂੰ। ਸਭ ਨੇ ਅਰਦਾਸ ਬੇਨਤੀ ਕੀਤੀ ਹੈ ਸਭ ਦੀ। ਉਹਨਾਂ ਦੀ ਮਿਹਨਤ, ਸਭ ਤੋਂ ਜ਼ਿਆਦਾ ਉਹਨਾਂ ਨੇ ਮਿਹਨਤ ਕੀਤੀ, ਆਪਣੇ ਪਰਿਵਾਰ ਤੋਂ ਦੂਰ ਰਹੇ, ਘਰ ਤੋਂ ਦੂਰ ਰਹੇ, ਆਪਣੇ ਛੋਟੇ ਜਿਹੇ ਬੱਚੇ ਤੋਂ ਦੂਰ ਰਹੇ।
ਅੱਜ ਤਾਂ ਖੁਸ਼ੀਆਂ ਨੇ, ਖੁਸ਼ੀਆਂ ਮਨਾਓ, ਖੁਸ਼ੀ ਦੇ ਆਂਸੂ ਹੈ, ਖੁਸ਼ ਕੇ ਹੁਣ ਖੁਸ਼ ਆਂਸੂ ਬੰਦ ਕਰੋ, ਹੁਣ ਖੁਸ਼ੀ ਦੱਸੋ ਕਿ ਕਿਵੇਂ ਅੱਜ ਖੁਸ਼ੀ ਦਾ ਦਿਹਾੜਾ ਆਇਆ ਅੱਜ ਨਾ।
ਬਸ ਖੁਸ਼ੀ। ਅੱਜ ਅਸੀਂ ਸਾਰੇ ਐਨ ਰਲ ਮਿਲ ਕੇ ਸੈਲੀਬ੍ਰੇਟ ਕਰ ਰਹੇ ਹਾਂ, ਨੱਚ ਰਹੇ ਹਾਂ, ਗਾ ਰਹੇ ਹਾਂ। ਸਾਰੇ ਰਿਸ਼ਤੇਦਾਰਾਂ ਦੇ ਫੋਨ ਆ ਰਹੇ, ਰਿਸ਼ਤੇਦਾਰ ਆ ਰਹੇ ਹੈ, ਸਾਰਿਆਂ ਨੂੰ ਮਠਿਆਈ ਮਿਲ ਰਹੀ ਹੈ, ਸਾਰੇ ਖੁਸ਼ ਹੋ ਰਹੇ ਨੇ। ਹਾਂਜੀ, ਪੂਰਾ ਪ੍ਰੋਗਰਾਮ ਲੱਗਾ ਰੰਗਾ ਰੰਗ ਆਪਣੇ ਘਰ। ਹਾਂਜੀ, ਨਹੀਂ, ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ।
ਪਹਿਲਾਂ ਵੀ ਜਿਸ ਤਰ੍ਹਾਂ ਦੇਸ਼ ਦੀ ਝੋਲੀ ਵਿੱਚ ਪਹਿਲਾਂ ਇੱਕ Gold Medal ਪੈਰਾ ਏਸ਼ੀਅਨ, ਉਸ ਤੋਂ ਬਾਅਦ ਆਪਣਾ ਬ੍ਰੌਂਜ਼ ਮੈਡਲ ਪੈਰਾਲੰਪਿਕ ਵਿੱਚ, ਤੇ ਅੱਜ ਪੂਰੇ 3 ਸਾਲ ਹੋਏ ਨੇ, ਕਿਉਂਕਿ ਪਿਛਲੀ ਵਾਰ ਓਲੰਪਿਕ 2021 ਚ ਹੋਇਆ ਸੀ, 2020 ਹੋਣ ਦੀ ਬਜਾਏ। ਤੋਂ ਅੱਜ ਪੂਰੇ 3 ਸਾਲ ਹੋਏ ਨੇ ਉਸ ਮੈਡਲ ਆਏ ਨੂੰ। ਤੋਂ ਅੱਜ ਮੈਂ ਉਹ ਪਹਿਲੀਆਂ ਸਨੈਪ ਵਗੈਰਾ ਦੇਖ ਰਿਹਾ ਸੀਗਾ, ਤਾਂ ਬਹੁਤ ਮਾਣ ਮਹਿਸੂਸ ਹੋਇਆ ਵੀ ਆਪਣੇ ਵੀਰ ਤੇ ਵੀ ਸਾਡੀ ਇੱਕ ਵਾਰ ਫਿਰ ਦੇਸ਼ ਦੀ ਝੋਲੀ ਵਿੱਚ Gold Medal ਆਇਆ।
ਤੇ ਹਾਂਜੀ, ਬਹੁਤ ਵਧੀਆ, ਖੁਸ਼ ਹਾਂ ਬੜੇ, ਬਹੁਤ ਵਧੀਆ ਹੈ। ਮੈਡਲ ਜਿੱਤਿਆ ਬੱਚੇ ਨੇ, ਬੜੀ ਖੁਸ਼ੀ ਹੈ। ਅੱਜ ਮੰਮਾ ਹੁੰਦੇ ਉਹਦੀ ਹੋਰ ਬਹੁਤ ਜ਼ਿਆਦਾ ਖੁਸ਼ੀ ਹੋਣੀ ਸੀ, ਪਰ ਫਿਰ ਵੀ ਬਹੁਤ ਖੁਸ਼ ਹਾਂ।
ਤੁਹਾਨੂੰ ਵੀ ਇੱਕ ਮਾਂ ਬਣ ਕੇ ਤੁਹਾਨੂੰ ਉਹਨਾਂ ਨੂੰ ਪਿਆਰ ਦਿੱਤਾ ਹੈ।
ਹਾਂਜੀ, ਬੜੇ ਖੁਸ਼ ਹਾਂ, ਬੜੇ ਖੁਸ਼ ਹਾਂ ਤੇ ਪਰਮਾਤਮਾ ਚਲੋ ਠੀਕ ਆ।